ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਚੇਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ। ਬਿਲਕੁਲ ਭਿੱਖੀਵਿੰਡ ਦੇ ਨਾਲ ਲੱਗਦਾ ਪਿੰਡ ਆ ਦੋਸਤੋ ਚੇਲਾ। ਜਦੋਂ ਭਿੱਖੀਵਿੰਡ ਤੋਂ ਦੋਸਤੋ ਆਪਾਂ ਖੇਮਕਰਨ ਰੋਡ ਫੜਦੇ ਹਾਂ, ਅਲਗੋਂ ਕੋਠੀ ਵਾਲਾ, ਅਮਰਕੋਟ ਵਾਲਾ, ਤੇ ਬਿਲਕੁਲ ਕੋਈ 2.5-3 ਕਿਲੋਮੀਟਰ ਦੀ ਬਿਲਕੁਲ ਸ਼ਹਿਰ ਦੇ ਵਿੱਚੋਂ ਜਿਹੜਾ ਦੋਸਤੋ ਗੇਟ ਲਹਿੰਦੇ ਵਾਲੇ ਪਾਸੇ ਨੂੰ ਜਿਹੜਾ ਦੋਸਤੋ ਪਿੰਡ ਮਾੜੀ ਕੰਬੋਕੇ, ਮਾੜੀ ਉਦੋਂ ਕੇ ਵੀ ਪਿੰਡ ਜਿਹੜੀ ਦੋਸਤੋ ਸੜਕ ਚਲੀ ਜਾਂਦੀ ਅੱਗੇ, ਠੀਕ ਆ। ਤੇ ਪਹਿਲਵਾਨ ਕੇ ਦਰਾਜ ਕੇ ਪਿੰਡ ਵੀ ਥੋੜ੍ਹੀ ਦੂਰੀ ਤੇ ਆ, ਨਾਲ ਹੀ ਬਿਲਕੁਲ ਚੁੰਗ ਪਿੰਡ ਥੋੜ੍ਹੀ ਦੂਰੀ ਤੇ ਆ ਜਾਂਦਾ ਅੱਗੇ। ਇਸੇ ਤਰ੍ਹਾਂ ਤੁਸੀਂ ਪਿੰਡ ਜਿਹੜੀ ਦੋਸਤੋ ਚੇਲੇ ਵਿਜ਼ਿਟ ਕਰਨੀ ਹੈ, ਭਿੱਖੀਵਿੰਡ ਤੋਂ ਤਕਰੀਬਨ ਕੋਈ 2-3 ਕਿਲੋਮੀਟਰ ਦੀ ਦੂਰੀ ਸਾਰੀ ਹੈਗੀ ਆ। ਇੱਕ ਬਿਲਕੁਲ ਘਰੇਲੂ ਘਰ ਦੇ ਵਿੱਚੋਂ ਦੋਸਤੋ ਇੱਕ ਤੁਹਾਨੂੰ ਵਹਿੜ ਦਿਖਾਉਣੀ ਆ। ਸੇਲ ਦੇ ਲਈ ਅਵੇਲੇਬਲ ਆ, ਵਿਕਰੀ ਦੇ ਲਈ ਅਵੇਲੇਬਲ ਆ, ਕੋਈ ਵੀਰ ਖਰੀਦ ਸਕਦਾ। ਪਸ਼ੂ ਦੋਸਤੋ ਘਰੇਲੂ ਪਸ਼ੂ ਆ, ਪਸ਼ੂ ਥੋੜ੍ਹੇ ਜਿਹੇ ਵੱਧ ਪੰਜ ਚਾਰ ਪਸ਼ੂ ਨਗ ਹੋਣ ਕਰਕੇ ਤੇ ਸੂਈ ਨੂੰ ਬੇਸ਼ੱਕ ਦੋਸਤੋ ਕੋਈ ਮਹੀਨੇ ਕੁ ਦਾ ਲੱਗ ਸਮਾਂ ਜਿਹੜਾ ਸਮਾਂ ਹੋ ਗਿਆ, ਮਹੀਨੇ ਕੁ ਦੇ ਲਾਗੇ ਤਾਗੇ ਬਿਲਕੁਲ ਜਿਹੜਾ ਸਮਾਂ ਹੋ ਗਿਆ ਸੂਈ ਨੂੰ। ਮਗਰ ਇਹਦੇ ਮੇਲ ਕਾਫ ਆ। ਬੱਚਾ ਜਿਹੜਾ ਤੁਹਾਨੂੰ ਇੱਕ ਵਾਰੀ ਆਪਾਂ ਜ਼ਰੂਰ ਦਿਖਾ ਦਿੰਦੇ ਆ, ਕਿਉਂਕਿ ਇੱਕ ਐਸਟੀਮੇਟ, ਇੱਕ ਜੱਜਮੈਂਟ, ਇੱਕ ਆਈਡੀਆ ਹੋ ਜਾਊਗਾ, ਠੀਕ ਆ ਜੀ। ਮਹੀਨੇ ਕੁ ਦੇ ਲਾਗੇ ਤਾਗੇ ਜਿਹੜਾ ਸਮਾਂ ਹੋਇਆ ਸੂਈ ਨੂੰ, ਠੀਕ ਆ ਜੀ। ਤੇ ਇਸ ਵਹਿੜ ਦੀ ਜੇਕਰ ਦੋਸਤੋ ਆਪਾਂ ਗੱਲ ਕਰ ਲਈਏ ਤੇ ਘੱਟੋ ਘੱਟ ਵੀ 10 ਕਿੱਲੋ ਦੁੱਧ ਬਿਲਕੁਲ ਇਹਦੇ ਥੱਲੇ ਹਾਜ਼ਰ ਆ। ਹੁਣ ਮੌਕੇ ਤੇ ਜਿਹੜਾ ਕਿਸੇ ਵੀਰ ਨੇ ਚੋ ਲੈਣਾ, 10 ਕਿੱਲੋ ਹਾਜ਼ਰ ਦੁੱਧ ਆ। ਜਦੋਂ ਦੋਸਤੋ ਬਿਲਕੁਲ ਸਟਾਰਟਿੰਗ ਸੀ ਤੇ 15, 14-15 ਲੀਟਰ ਤੋਂ ਸਟਾਰਟ ਇਸ ਵਹਿੜ ਨੇ ਕੀਤਾ ਤੇ ਕੁਝ ਘਰੇਲੂ ਹੋਰ ਕਾਰਨ ਬਣਿਆ, ਐਮਰਜੈਂਸੀ ਕੁਛ ਇਸ ਤਰ੍ਹਾਂ ਦੀ ਬਣੀ ਵੀ ਇਸ ਪਸ਼ੂਆਂ ਦੀ ਸਾਂਭ ਸੰਭਾਲ ਹੋਣ ਦਾ ਥੋੜ੍ਹਾ ਜਿਹਾ ਔਖਾ, ਦਿੱਕਤ ਜਿਹੀ ਹੋ ਗਈ ਹੈ, ਠੀਕ ਆ। ਸੋ ਉਸ ਕਾਰਨ ਕਰਕੇ ਜਿਹੜੀ ਦੋਸਤੋ ਇਹ ਵੇਚਦੇ ਪਏ ਆ। ਸੋ ਵੀਰ ਹੁਣਾਂ ਦੇ ਨੰਬਰ ਜਿਹੜੇ ਆਪਾਂ ਲਗਾਤਾਰ ਸਕਰੀਨ ਦੇ ਥੱਲੇ ਚਲਾ ਦਿਆਂਗੇ। ਬਾਕੀ ਵਹਿੜ ਚੁਆਈ ਦੇ ਵਿੱਚ ਇੱਕ ਨੰਬਰ ਆ, ਕੋਈ ਵੀਰ ਦੋ ਡੰਗ ਚੋਲੇ, ਤਿੰਨ ਟਾਈਮ ਚੋਲੇ, ਠੀਕ ਆ। ਸੋ ਇੱਕ ਡਾਈਟ ਵੀ ਹੈ ਜਿਹੜੀ ਦੋਸਤੋ ਬਿਲਕੁਲ ਪਰਾਲੀ ਵਧੇਰੇ ਪੈਂਦੀ ਆ, ਠੀਕ ਆ ਜੀ। ਬਾਕੀ ਜਿਹੜੇ ਵੀਰ ਕੋਲ ਅੱਗੇ ਹਰਾ ਚਾਰਾ ਜਾਂ ਸਾਈਲੇਜ ਦਾ ਖਾਸ ਪ੍ਰਬੰਧ ਹੋਇਆ ਤਾਂ ਦੁੱਧ ਜਿਹੜੀ ਦੋਸਤੋ ਸੱਜਰ ਦੇ ਵਿੱਚ ਹੀ ਪਸ਼ੂ ਆ ਜਾਂਦਾ, ਦੁੱਧ ਤੁਸੀਂ ਵੀ 15-14 ਲੀਟਰ ਤੱਕ ਲੈ ਕੇ ਜਾ ਸਕਦੇ ਜੇ। ਫਿਲਹਾਲ 10 ਕਿੱਲੋ ਹੁਣ ਚੋ ਕੇ ਤਸੱਲੀ ਕਰ ਸਕਦੇ ਜੇ ਦੋ ਟਾਈਮ। ਚਵਾ ਪਸਮਾ ਇੱਕ ਨੰਬਰ ਆ। ਬਾਕੀ ਖੋਲ੍ਹ ਕੇ ਤੋਰ ਕੇ ਤੁਹਾਨੂੰ ਦਿਖਾਵਾਂਗੇ। ਕੱਦ ਕਾਠ ਦੀ ਪੂਰੀ ਵੱਡੀ ਆ, ਉੱਚੇ ਕੱਦ ਕਾਠ ਦੀ ਆ, ਥਣ ਥੁਣ ਪੂਰਾ ਮੁੱਠੀ ਵਾਲਾ। ਮੁੱਲ ਦੋਸਤੋ 35,000 ਇਹਦੀ ਡਿਮਾਂਡ ਆ, 35,000 ਡਿਮਾਂਡ ਆ, ਵਿੱਚੋਂ ਥੋੜ੍ਹਾ ਬਹੁਤਾ ਮਾਣ ਤਾਣ ਕੋਈ ਮੌਕੇ ਤੇ ਹੋ ਜਾਊਗਾ। ਲਾਸਟ ਲੈ ਦੇ ਦੀ ਜੇਕਰ ਆਪਾਂ ਗੱਲ ਕਰ ਲਈਏ ਤੇ 32,000 ਦੀ ਜਿਹੜੀ ਆ ਦੋਸਤੋ ਇਹ ਵਹਿੜ ਦਿੱਤੀ ਜਾਊਗੀ ਲਾਸਟ, ਹਾਂ ਨਾ ਜਿਹੜੀ ਯੈਸ ਨੋ ਵਾਲੀ ਗੱਲ ਆ। ਵੱਡੇ ਕੱਦ ਕਾਠ ਦੀ ਹੈ, ਪਸੰਦ ਆਊਗੀ। ਬਾਕੀ ਥਣ ਥੁਣ ਤੁਹਾਨੂੰ ਇੱਕ ਵਾਰੀ ਤੋਰਨ ਤੋਂ ਪਹਿਲਾਂ ਤਸੱਲੀ ਨਾਲ ਦਿਖਾ ਦਿੰਦੇ ਆ। ਆਹ ਇੱਕ ਬਹਿਣੀ ਵਾਲੇ ਪਾਸਿਓਂ ਜਿਹੜੀ ਦੋਸਤੋ ਥਣ ਦੀ ਸ਼ੇਪ, ਤੁਸੀਂ ਥਣ ਦਾ ਸਾਈਜ਼ ਵੇਖ ਸਕਦੇ ਜੇ। ਮੁੱਠੀ ਥਣ, ਚਵਾ ਪਸਮਾ ਇੱਕ ਨੰਬਰ ਆ, ਵੱਡੇ ਕੱਦ ਕਾਠ ਦੀ ਆ, ਮਿਲਕ ਵੇਨ ਦੋਹਾਂ ਪਾਸਿਓਂ ਮੋਟੀ ਰੱਸੇ ਵਰਗੀ, ਦੋਹਾਂ ਪਾਸੇ ਮਿਲਕ ਵੇਨ ਆ। ਤੇ ਅੱਗੇ ਜਿਹੜਾ ਵੀਰ ਚੰਗੀ ਸਾਂਭ ਸੰਭਾਲ ਕਰ ਲੂਗਾ ਦੋਸਤੋ, 15 ਕਿੱਲੋ ਤੋਂ ਦੁੱਧ ਘਟਦੀ ਨਹੀਂ ਗੀ। ਬਾਕੀ ਦਰਮਿਆਨੀ ਸੇਵਾ, ਨਾਰਮਲ ਸੇਵਾ ਹੋਣ ਕਾਰਨ ਜਿਹੜਾ ਫਰਕ ਜਿਹੜਾ ਦੁੱਧ ਕੋਈ 4-5 ਕਿੱਲੋ ਡਿੱਗੀ ਆ, 10 ਕਿੱਲੋ ਹੁਣ ਮੌਕੇ ਤੇ ਹਾਜ਼ਰ ਆ। ਲਿਆਓ ਜੀ ਖੋਲ੍ਹ ਕੇ, ਹਾਂ ਖੋਲ੍ਹ ਕੇ ਕੋਈ ਨਹੀਂ, ਐਂ ਨੂੰ ਤੋਰ ਦੇ ਜੀ।
ਸੋ ਖੋਲ ਕੇ ਜੇ ਤਸੱਲੀ ਨਾਲ ਤੋਰ ਕੇ ਦਿਖਾ ਦਿੰਦੇ ਆ ਦੋਸਤੋ, ਠੀਕ ਆ ਵੀ ਨਾਰਮਲੀ ਇੱਕ ਪਰਾਲੀ ਦੀ ਵਧੇਰੇ ਵਰਤੋਂ ਕੀਤੀ ਜਾਂਦੀ ਆ, ਠੀਕ ਆ ਜੀ। ਤੂੜੀ ਤੇ ਪਰਾਲੀ ਮਿਕਸ ਕਰਕੇ ਜਿਹੜਾ ਪਸ਼ੂਆਂ ਨੂੰ ਪਾਇਆ ਜਾਂਦਾ। ਬਾਕੀ ਮੈਂ ਪਹਿਲਾਂ ਜ਼ਿਕਰ ਕਰਤਾ ਵੀ ਹਰੇ ਚਾਰੇ ਦਾ, ਸਾਈਲੇਜ ਦਾ ਜਿੱਥੇ ਖਾਸ ਪ੍ਰਬੰਧ ਹੋਇਆ, ਉੱਥੇ ਤੁਸੀਂ ਦੁੱਧ ਜਿਹੜਾ ਦੋਸਤੋ ਵਧਾ ਸਕਦੇ ਜੇ। 15 ਲੀਟਰ ਸਟਾਰਟਿੰਗ ਹੋਈ ਸੀਗੀ 15 ਲੀਟਰ ਤੋਂ ਜਦੋਂ ਸੂਈ ਆ, ਮਹੀਨੇ ਕੁ ਦੇ ਲਾਗੇ ਸਮਾਂ। ਬਾਕੀ ਬੱਚਾ ਤੁਹਾਨੂੰ ਆਪਾਂ ਦਿਖਾਤਾ, ਠੀਕ ਆ। ਵੱਡੇ ਕੱਦ ਦੀ ਆ, ਕੱਦ ਕਾਠ ਜਿੱਦਾਂ ਆਪਾਂ ਨਾਰਮਲ ਕਈ HF ਵਹਿੜਾਂ ਦੇਖਦੇ ਆ। ਪੁੱਤ ਲੰਮਾ ਤੋਰਦੇ ਜੇ ਹਾਂ ਇਹਨੂੰ ਗਾਂਹ ਅੱਗੋਂ ਘੁਮਾ ਲਈਏ। ਆਹ ਦੇਖੋ, ਆਹ ਦੇਖੋ, ਠੀਕ ਆ। ਸੋ ਥਣ ਪੂਰਾ ਮੁੱਠੀ ਵਾਲਾ ਦੋਸਤੋ। ਬਾਕੀ ਕੋਈ ਵੀਰ ਆਪਦੀ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ, 10 ਕਿੱਲੋ ਪੂਰਾ ਤਸੱਲੀ ਬਖਸ਼ ਜਿਹੜਾ ਦੁੱਧ ਹੈਗਾ, ਜਿਹੜਾ ਤੁਸੀਂ ਚੋ ਲੈਣਾ ਆਣ ਕੇ, ਉਹ ਗੱਲਬਾਤ ਆ, ਠੀਕ ਆ। ਤੇ ਮਗਰ ਬੱਚਾ। ਬਾਕੀ ਜਿਹੜੇ ਸੰਪਰਕ ਨੰਬਰ ਨੇ ਉਹ ਤੁਸੀਂ ਜ਼ਰੂਰ ਨੋਟ ਕਰ ਲਓ, 8801344000, ਠੀਕ ਆ ਜੀ, 8801344000, ਇਸ ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ। ਸੋ ਫਿਲਹਾਲ ਦੋਸਤੋ ਅੱਜ ਇਸ ਕਵਰੇਜ ਵਿੱਚ, ਅੱਜ ਇਸ ਵੀਡੀਓ ਦੇ ਵਿੱਚ ਇੱਕ ਤੁਹਾਨੂੰ ਵਹਿੜ ਇਹੋ ਦਿਖਾਉਣੀ ਸੀ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।